ਗਲਤ ਗੱਲਬਾਤ ਹੋਈ ਪਿਆ ਲੱਗਿਆ ਕਿ ਤੁਹਾਡੇ ਘਰ 100% ਦੇ ਕਿ ਪੰਜ ਜਿਹੇ ਡੈਟ ਹੋਏ ਕਿਸ ਤਰ੍ਹਾਂ ਇਹ ਕਿੰਨਾ ਪਬਲਿਕ ਕਰਨਾ ਹੈ ਪਤਾ ਨਹੀਂ ਜਦੋਂ ਕਰੀਦਾ ਆ ਕਿਹੜੇ ਵੇਲੇ ਲਿਖੀ ਹੈਗੀ ਅੱਜ ਤੱਕ ਨਹੀਂ ਆ ਕੇ ਵੇਖਿਆ ਤੇ ਕੌਣ ਸੀ ਕਰ ਕਰਤੋਂ ਪੰਜ ਦੇ ਪੰਜ ਪਰਿਵਾਰ ਦੇ ਮੈਂਬਰ ਸਾਰੇ ਸੀ ਕੀ ਗੱਲਬਾਤ ਹੋਈ ਪਾ ਲੱਗਿਆ ਤੁਹਾਡੇ ਘਰ 70% ਡੀਪੀਪੀ 5 ਜੀਆਂ ਬੈਠੋ ਕਿ ਕਿਸ ਤਰ੍ਹਾਂ ਇਹ ਕਿੰਨਾ ਪਬਲਿਕ ਕੰਨਾ ਹੈ ਬਤਾਨੀ ਲੱਗਿਆ ਇਹ ਰਾਤ ਕਿਹੜੇ ਵੇਲੇ ਰੀਜੀ ਹੈਗੀ ਅਸੀਂ ਤਾਂ ਕਨੇ ਆ ਕੇ ਵੇਖਿਆ ਜੀ ਤੇ ਕੌਣ ਸੀ ਘਰ ਕਰਚ ਪੰਜ ਦੇ ਪੰਜ ਪਰਿਵਾਰ ਦੇ ਮੈਂਬਰ ਸਾਰੇ ਤੁਹਾਡੇ ਭਰਾ ਸੀ ਕੌਣ ਕੋਈ ਮੈਂਬਰ ਦੱਸੋ ਕੀ ਨਾਂ ਚੰਨਾ ਨਾ ਗੁਰਵਿੰਦਰ ਸਿੰਘ ਤੇ ਉਹਨਾਂ ਦੀ ਪਤਨੀ ਪਤਨੀ ਵੀ ਨਾਲ ਤੇ ਤਿੰਨ ਬੱਚੇ ਅੱਛਾ ਜੀ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਛੱਦ ਗਈ ਆ ਹਾਸਾ ਵਾਪਰੇ ਹਸਤਾ ਸਾ ਇਕੱਠੇ ਆਪਾਂ ਇਧਰਲੇ ਪਾਸੇ ਉਹ ਅਲੱਗ ਸਾਈਡ ਤੇ ਰਹਿੰਦੇ ਹੈਗੇ ਉਧਰਲੇ ਪਾਸੇੋਂ ਫੋਨ ਗਿਆ ਛੋਟੇ ਭਰਾ ਦੇ ਘਰ ਦੀ ਦਾ ਹੂੰ ਹੂੰ ਉਸ ਤੋਂ ਹੀ ਪਲਵਾ ਗਿਆ ਜਿਹੜੇ ਤਕਰੀਬਨ 5:3 4:00 ਦੇ ਕਰੀਬ ਇਹਨਾਂ ਦੇ ਛੱਤ ਡਿੱਗੀ ਆ ਠੀਕ ਹੈ ਜੀ ਔਰ ਇਹਨਾਂ ਪਰਿਵਾਰ ਨੂੰ ਤੇ ਪਤਾ ਨਹੀਂ ਲੱਗਾ ਸਾਰੇ ਪਿੰਡ ਨੇ ਰਲ ਕੇ ਛੱਤ ਦੇ ਥੱਲੇੋਂ ਪਰਿਵਾਰ ਨੂੰ ਕੱਢਿਆ ਹੂੰ ਠੀਕ ਹੈ ਜੀ ਔਰ ਪਰਿਵਾਰ ਨੂੰ ਕੱਢਣ ਤੋਂ ਬਾਅਦ ਆ ਹੀ ਸਿਟੀ ਹਸਪਤਾਲ ਲਿਕੇ ਗਏ ਉਸ ਤੋਂ ਬਾਅਦ ਇਧਰ ਲੈ ਕੇ ਆਏ ਉਹ ਕਿੰਨੇ ਨੇ ਬਿਲਕੁਲ ਜੀ ਕੋਣ ਕੋਣ ਜੀ ਪਰਿਵਾਰ ਵਿੱਚ ਨਗਤ ਹੋਈ ਹੈ ਪੰਜ ਪਰਿਵਾਰ ਦੇ ਮੈਂ ਕੋਣ ਕੋਣ ਜੀ ਲੜਕੇ ਇੱਕ ਤਾਂ ਦੋ ਬੇਟੀ ਇੱਕ ਬੇਟੀ ਦੋਨੋਂ ਜੀ ਆਪੇ ਭਲੀ ਕਿਵੇਂ ਵਾਪਸੀ ਘਰ ਨਾਲ ਸਾਰੇ ਪੈ ਲਗਾ ਪੰਜ ਜੀ ਡੈਥ ਹੋ ਗਈ ਪਰਸਾ ਨਹੀਂ ਬੱਚੇ ਛੋਟੇ ਕਿ ਬੱਚੇ ਨਹੀਂ ਗੱਭਰੂ ਸੀ 18 18 18 ਸਾਲ ਦੇ ਅੱਛਾ ਜੀ ਤੇ ਕਿੰਨੇ ਕਿੰਨੇ ਨੇ ਦਿਨੇ ਬੱਚੇ ਕਿੰਨਾ ਕਿੰਨੇ ਜੀ ਤੁਸੀਂ ਦੱਸੋਗੇ ਨਾਮ ਸਾਰੇ ਕੱਲੇ ਹਾਂ ਜੀ ਕਿੰਨਾ ਕਿਹੜੇ ਦੱਤੋਈ ਬੰਦੇ ਨੇ ਮੈਂ ਕਿ ਜਨ ਦੱਤੋਈ ਨਾਮ ਕਿਨਾਰੇ ਗੁਰਵਿੰਦਰ ਸਿੰਘ ਹੈ ਹਾਂਜੀ ਅਮਰਜੀਤ ਕੌਰ ਹਾਂ ਤੇ ਕੁੜੀ ਦਾ ਨਾਂ ਹੈ ਕੁਆ ਹਾਂ ਵੱਡੇ ਮੁੰਡੇ ਦਾ ਨੰਗਰਲਾ ਰਿਹਾ ਇਹ ਇੱਕ ਸੜਕ ਮੇਰੇ ਏਰੀਆ ਦੇ ਵਿੱਚ ਫੰਡੋਰੀ ਗੋਲਾ ਸਿੰਘ ਪਿੰਡ ਪੈਂਦਾ ਇੱਥੋਂ ਦਾ ਕੋਵਿੰਦਰ ਸਿੰਘ ਜਿਹੜਾ ਇੱਕ ਵਿਅਕਤੀ ਸੀ ਉਹਦੀ ਇੱਕ ਮਿਸੇਜ ਸੀ ਤੇ ਉਹਦੇ ਤਿੰਨ ਬੱਚੇ ਸੀ ਦੋ ਲੜਕੇ ਆ ਦੋ ਲੜਕੀਆਂ ਤੇ ਇੱਕ ਲੜਕੀ ਹੈ ਜੀ ਇਹਨਾਂ ਦੇ ਘਰ ਦੇ ਵਿੱਚ ਨਾ ਕਿ ਇੱਕ ਮਕਾਨ ਬੜਿਆ ਹੋਇਆ ਸੀ ਮਕਾਨ ਦੇ ਜਿਹੜੇ ਇੱਕ ਪੰਨੇ ਗਾਡਰ ਜਿਹੜੇ ਸੀ ਅਗਲੀ ਕੰਨ ਤੇ ਰੱਖੇ ਹੋਏ ਸੀ ਜਿਹੜੇ ਪਿਛਲੇ ਪੰਨੇ ਜਿਹੜੀ ਇਹਦੀ ਕੰਦ ਸੀ ਉਹਦੇ ਦੇ ਤਾਂ ਲੰਮਾ ਗਾਡਰ ਰੱਖ ਕੇ ਤੇ ਉਹਦੇ ਉੱਤੇ ਰੱਖੇ ਸੀ ਪਰ ਜਿਹੜਾ ਲੰਮਾ ਗਾਡਰ ਤੇ ਇਹ ਗੱਲਬਾਤ ਹੋਈ ਪਾ ਲੱਗਾ ਕਿ ਤੁਹਾਡੇ ਘਰ 700 ਦੇ ਕਿਉਂ ਪੰਜ ਜਿਹੜਾ ਵੀ ਕਿਸ ਤਰ੍ਹਾਂ ਇਹ ਕਿੰਨਾ ਪਬਲਿਕ ਕਰਨਾ ਹੈ ਪਤਾ ਨਹੀਂ ਜਦ ਕਰੀਦਾ ਆ ਜਿਹੜੇ ਵੇਲੇ ਲਿਖੀ ਹੋਈ ਹੈਗੀ ਅੱਜ ਤੱਕ ਨੇ ਆ ਕੇ ਵੇਖਿਆ ਜੀ ਤੇ ਕੌਣ ਸੀ ਕਰ ਕਰ ਤੇ ਪੰਜ ਦੇ ਪੰਜ ਪਰਿਵਾਰ ਦੇ ਮੈਂਬਰ ਸਾਰੇ ਸੀ ਤੇ ਕੀ ਗੱਲਬਾਤ ਹੋਈ ਪਿਆ ਲੱਗਿਆ ਕਿ ਤੁਹਾਡੇ ਘਰ ਛਤ ਪਛਾਦ ਦੇ ਪੂ ਪੰਜ ਜੀ ਡੈਟ ਹੋ ਗਈ ਕਿਸ ਤਰ੍ਹਾਂ ਇਹ ਕਿੰਨਾ ਪਬਲਿਕ ਕਰਨਾ ਹੈ ਪਤਾ ਨਹੀਂ ਲੱਗਿਆ ਇਹ ਰਾਤ ਕਿਹੜੇ ਵੇਲੇ ਡਿੱਗੀ ਆਗੀ ਅਸੀਂ ਤਾਂ ਕਨੇ ਆ ਕੇ ਵੇਖਿਆ ਜੀ ਤੇ ਕੌਣ ਸੀ ਘਰ ਘਰ ਚ ਪੰਜ ਦੇ ਪੰਜ ਪਰਿਵਾਰ ਦੇ ਮੈਂਬਰ ਸਾਰੇ ਤੁਹਾਡੇ ਭਰਾ ਸੀ ਕੌਣ ਕੋਈ ਮੈਂਬਰ ਦੱਸੋ ਕੀ ਨਾਮ ਇਹਨਾਂ ਦਾ ਗੁਰਵਿੰਦਰ ਸਿੰਘ ਤੇ ਉਹਨਾਂ ਦੀ ਪਤਨੀ ਪਤਨੀ ਮੀ ਨਾਲ ਤੇ ਤਿੰਨ ਬੱਚੇ ਅੱਛਾ ਜੀ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਛਾਦੇ ਕੀ ਆ ਹਾਸਾ ਵਾਪਰੇ ਹਸਤਾ ਸਾਖ ਠੇ ਆਪਸ ਇਧਰਲੇ ਪਾਸੇ ਉਹ ਅਲੱਗ ਸਾਈਡ ਤੇ ਰਹਿੰਦੇ ਹੈਗੇ ਅੱਛਾ ਜੀ ਉਧਰਲੇ ਪਾਸੋਂ ਖੋਣ ਗਿਆ ਛੋਟੇ ਭਰਾ ਦੇ ਕਰਦੀ ਦਾ ਹੂੰ ਹੂੰ ਤੋਂ ਗਿਆ ਪਰਿਵਾਰ ਦੀ ਜਿਹੜੇ तकरीबन 5:30 4 ਵਜੇ ਦੇ ਕਰੀਬ ਇਹਨਾਂ ਦੇ ਛੱਤ ਡਿੱਗੀ ਆ ਠੀਕ ਹੈ ਜੀ ਔਰ ਇਹਨਾਂ ਪਰਿਵਾਰ ਨੂੰ ਤੇ ਪਤਾ ਨਹੀਂ ਲੱਗਾ ਸਾਰੇ ਪਿੰਡ ਨੇ ਰਲ ਕੇ ਛੱਤ ਦੇ ਥੱਲੇੋਂ ਪਰਿਵਾਰ ਨੂੰ ਕੱਢਿਆ ਹੂੰ ਠੀਕ ਹੈ ਜੀ ਔਰ ਪਰਿਵਾਰ ਨੂੰ ਕੱਢਣ ਤੋਂ ਬਾਅਦ ਆ ਹੀ ਸਿਟੀ ਹਸਪਤਾਲ ਲਿਕੇ ਗਏ ਉਸ ਤੋਂ ਬਾਅਦ ਇਧਰ ਲੈ ਕੇ ਆਏ ਉਹ ਕਿੰਨੇ ਨੇ ਬਿਲਕੁਲ ਜੀ ਕੋਣ ਕੋਣ ਜੀ ਪਰਿਵਾਰ ਵਿੱਚ ਨਗਤ ਹੋਈ ਹੈ ਪੰਜ ਪਰਿਵਾਰ ਦੇ ਮੈਂ ਕੋਣ ਕੋਣ ਜੀ ਲੜਕੇ ਇੱਕ ਤਾਂ ਦੋ ਬੇਟੀ ਇੱਕ ਬੇਟੀ ਦੋਨੋਂ ਜੀ ਆਪ ਜੀ ਕਿਵੇਂ ਵਾਪਸੀ ਘਰ ਨਾ ਸਾਰੀ ਪੈ ਲਗਾ ਪੰਜ ਜੀ ਡੈਥ ਹੋ ਗਈ ਪਰਸਾ ਨਹੀਂ ਜੀ ਬੱਚੇ ਛੋਟੇ ਕਿ ਬੱਚੇ ਨਹੀਂ ਗੱਭਰੂ ਸੀ 18 18 18 ਸਾਲ ਦੇ ਅੱਛਾ ਜੀ ਤੇ ਕਿੰਨੇ ਕਿੰਨੇ ਨੇ ਦਿਨੇ ਬੱਚੇ ਕਿੰਨਾ ਕਿੰਨਾ ਜੀ ਤੁਸੀਂ ਦੱਸੋਗੇ ਨਾਮ ਸਾਰੇ ਕੱਲੇ ਹਾਂ ਜੀ ਕਿੰਨਾ ਕਿਹੜਾ ਦੱਤੋਈ ਬੰਦੇ ਨੇ ਮੈਂ ਕਿ ਜेन ਦੱਤੋਈ ਨਾਮ ਕਿਨਾਰੇ ਗੁਰਵਿੰਦਰ ਸਿੰਘ ਹੈ ਹਾਂਜੀ ਅਮਰਜੀਤ ਕੌਰ ਹਾਂ ਤੇ ਕੁੜੀ ਦਾ ਨਾਂ ਹੈ ਕੁਆ ਹਾਂ ਵੱਡੇ ਮੁੰਡੇ ਦਾ ਨੰਗਰਲਾ ਰਿਹਾ ਇਹ ਇੱਕ ਸੜਕ ਮੇਰੇ ਏਰੀਆ ਦੇ ਵਿੱਚ ਫੰਡੋਰੀ ਗੋਲਾ ਸਿੰਘ ਪਿੰਡ ਪੈਂਦਾ ਇੱਥੋਂ ਦਾ ਕੋਵਿੰਦਰ ਸਿੰਘ ਜਿਹੜਾ ਇੱਕ ਵਿਅਕਤੀ ਸੀ ਉਹਦੀ ਇੱਕ ਮਿਸੇਜ ਸੀ ਤੇ ਉਹਦੇ ਤਿੰਨ ਬੱਚੇ ਸੀ ਦੋ ਲੜਕੇ ਆ ਦੋ ਲੜਕੀਆਂ ਤੇ ਇੱਕ ਲੜਕੀ ਹੈ ਜੀ ਇਹਨਾਂ ਦੇ ਘਰ ਦੇ ਵਿੱਚ ਨਾ ਜੀ ਇੱਕ ਮਕਾਨ ਬੜਿਆ ਹੋਇਆ ਸੀ ਮਕਾਨ ਦੇ ਜਿਹੜੇ ਇੱਕ ਪੰਨੇ ਗਾਡਰ ਜਿਹੜੇ ਸੀ ਅਗਲੀ ਕੰਨ ਤੇ ਰੱਖੇ ਹੋਏ ਸੀ ਜਿਹੜੇ ਪਿਛਲੇ ਪੰਨੇ ਜਿਹੜੀ ਇਹਦੀ ਕੰਦ ਸੀ ਉਹਦੇ ਦੇ ਤਾਂ ਲੰਮਾ ਗਾਡਰ ਰੱਖ ਕੇ ਤੇ ਉਹਦੇ ਉੱਤੇ ਰੱਖੇ ਸੀ ਪਰ ਜਿਹੜਾ ਲੰਮਾ ਗਾਡਰ